ਬੈਂਡ-ਬਾਜੇ ਨਾਲ ਕਾਂਗਰਸ ਪਾਰਟੀ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਜਥੇਬੰਦੀ ਦੇ ਵੱਲੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਮੰਤਰੀ ਹਰਭਜਨ ਸਿੰਘ ਈਟੀਓ ਵਿਰੁੱਧ ਕੀਤੀ ਗਈ ਇਤਰਾਜ਼ਯੋਗ ਟਿੱਪਣੀ ਦੇ ਵਿਰੋਧ ਵਿੱਚ ਕਾਂਗਰਸ ਪਾਰਟੀ ਦੇ ਫਤਿਹਗੜ੍ਹ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਂਡ-ਬਾਜਾ ਨਾਲ ਕਾਂਗਰਸ ਪਾਰਟੀ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਅਜੇ ਲਿੰਬੜਾ, ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਅਤੇ ਐਸਸੀ ਵਿੰਗ ਦੇ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਹ ਧਰਨਾ ਕਿਸੇ ਨਿੱਜੀ ਵਿਅਕਤੀ ਦੇ ਖਿਲਾਫ ਨਹੀਂ ਹੈ, ਕਾਂਗਰਸ ਦੀ ਦਲਿਤ ਵਿਰੋਧੀ ਸੋਚ ਦੇ ਖਿਲਾਫ ਹੈ। ਇਹਨਾਂ ਵੱਲੋਂ ਹਮੇਸ਼ਾ ਹੀ ਦਲਿਤ ਸਮਾਜ ਦੇ ਖਿਲਾਫ ਭੱਦੀ ਸ਼ਬਦਾਵਲੀ ਬੋਲੀ ਜਾਂਦੀ ਹੈ, ਜਿਸ ਕਾਰਨ ਦਲਿਤ ਸਮਾਜ ਦੇ ਮਨ ਨੂੰ ਠੇਸ ਲੱਗਦੀ ਹੈ। ਇਹਨਾਂ ਨੂੰ ਨੀਂਦ ਤੋਂ ਜਗਾਉਣ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਸੂਬੇ ਭਰ ਦੇ ਵਿੱਚ ਰੋਸ ਧਰਨੇ ਦਿੱਤੇ ਜਾ ਰਹੇ ਹਨ। ਉਸੇ ਲੜੀ ਦੇ ਤਹਿਤ ਅੱਜ ਰੋਸ ਧਰਨਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਦੀ ਰਿਪੋਰਟ।
ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ! ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਦਲਿਤ ਵਿਰੋਧੀ ਪਾਰਟੀ ਮੁਰਦਾਬਾਦ! ਪੱਖਵਾਦ ਵਿਰੋਧੀ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ!
ਕੁਝ ਦਿਨ ਪਹਿਲਾਂ ਐਲਓਪੀ ਬਾਜਵਾ ਸਾਹਿਬ ਨੇ ਬੜੇ ਇਤਰਾਜ਼ਯੋਗ ਲਫ਼ਜ਼ ਜਿਹੜੇ ਹੈਗੇ, ਉਹ ਸਾਡੇ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਜੀ ਈਟੀਓ ਦੇ ਖਿਲਾਫ ਵਰਤੇ। ਉਹਦੇ ਤੋਂ ਅੱਜ ਸਾਰੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਰੋਸ ਪ੍ਰਦਰਸ਼ਨ ਕਰ ਰਹੀ ਹੈ। ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਕੇਵਲ ਇੱਕ ਇਨਸਾਨ ਦੇ ਖਿਲਾਫ ਨਹੀਂ, ਇਹ ਜਿਹੜੀ ਕਾਂਗਰਸ ਦੀ ਮਾਨਸਿਕਤਾ ਹੈ, ਜਿਹੜੀ ਛੋਟੀ ਸੋਚ ਹੈ, ਉਹਦੇ ਪ੍ਰਤੀ, ਉਹਦੇ ਖਿਲਾਫ ਇਹ ਕੀਤੇ ਜਾ ਰਹੇ ਹੈ। ਜਿੱਥੇ ਕਾਂਗਰਸ ਦੇ ਜਿੰਨੇ ਲੀਡਰ ਸਾਹਿਬਾਨ ਹੈ, ਉਹਨਾਂ ਦੀ ਸੋਚ ਉਹਨਾਂ ਦੀ ਜ਼ਬਾਨ ਤੋਂ ਜ਼ਾਹਰ ਹੋ ਰਹੀ ਹੈ। ਜਿੱਥੇ ਉਹ ਹਰ ਇੱਕ ਆਮ ਬੰਦੇ ਨੂੰ ਕੀੜਾ ਮਕੌੜਾ ਸਮਝ ਉਹਨੂੰ ਕੋਈ ਜਾਤੀਵਾਦ ਅੱਖਰ ਵਰਤ ਰਿਹਾ ਹੈ, ਕੋਈ ਆਏਂ ਗੱਲਾਂ ਕਰ ਰਿਹਾ ਵੀ ਉਹ ਮੈਟਰ ਹੀ ਨਹੀਂ ਕਰਦੇ। ਸੋ ਇਹ ਲੱਗਦਾ ਵੀ ਏਡੀ ਲੰਬੀ ਕਰਪਸ਼ਨ ਕਰਕੇ ਉਹਨਾਂ ਦੇ ਦਿਮਾਗ ਵੀ ਕਾਂਗਰਸ ਪਾਰਟੀ ਦੇ ਕਰਪਟ ਹੋ ਚੁੱਕੇ ਹੈ। ਸੋ ਅੱਜ ਆਮ ਆਦਮੀ ਪਾਰਟੀ ਇਹੀ ਆਵਾਜ਼ ਚੱਕਣ ਲਈ ਇਕੱਠੀ ਹੋਈ ਹੈ ਕਿ ਇਹ ਜਿਹੜੇ ਸ਼ਬਦ ਹੈ ਬਾਜਵਾ ਸਾਹਿਬ ਨੇ, ਇਹ ਮਾਫੀ ਮੰਗਣ, ਇਹ ਗਲਤ ਸ਼ਬਦ ਨੇ ਤੇ ਅੱਗੇ ਤੋਂ ਚੇਤਾਵਨੀ ਵੀ ਹੈ ਵੀ ਇਹੋ ਜਿਹੀ ਕੋਈ ਜਾਤੀਵਾਦ, ਕੋਈ ਆਮ ਬੰਦੇ ਦੇ ਖਿਲਾਫ ਮਾੜੀ ਸੋਚ, ਮਾੜੇ ਲਫ਼ਜ਼ ਇਹ ਨਾ ਬੋਲੇ।
ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਸਾਬਕਾ ਐਮਐਲਏ ਸਾਹਮਣੇ ਐਮਐਲਏ ਜੋ ਹੈ, ਉਹਨਾਂ ਦੇ ਦਫ਼ਤਰ ਅੱਗੇ ਧਰਨੇ ਦੇ ਜਾ ਰਹੇ ਨੇ। ਉਹਦਾ ਮੇਨ ਮਕਸਦ ਇਹ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ, ਜੋ ਸਾਡੇ ਸਾਡੇ ਭਰਾਵਾਂ ਨੂੰ ਜੋ ਬੋਲ ਰਹੇ ਨੇ ਉਹਨਾਂ ਨੂੰ ਅਸੀਂ ਸਬਕ ਸਿਖਾਉਣਾ ਹੈ, ਉਹਨਾਂ ਨੂੰ ਦੱਸਣਾ ਹੈ ਕਿ ਜਿਹੜਾ ਪਿਆਰ ਹੁੰਦਾ, ਜਿਹੜਾ ਸਤਿਕਾਰ ਹੁੰਦਾ, ਉਹ ਕਿਵੇਂ ਦੇਣਾ ਹੈ, ਉਹਨਾਂ ਨੂੰ ਅਹਿਸਾਸ ਕਰਾਉਣਾ ਹੈ। ਹਮੇਸ਼ਾ ਕਦੇ ਪ੍ਰਤਾਪ ਸਿੰਘ ਬਾਜਵਾ ਬੋਲਦਾ, ਕਦੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਉਹ ਬੋਲਦੇ ਨੇ। ਸੋ ਇਹ ਜਿਹੜੇ ਲੋਕ ਨੇ, ਇਹ ਉੱਚੇ ਪੈਸੇ ਵਾਲੇ ਲੋਕ ਨੇ, ਇਹ ਆਮ ਲੋਕ ਨੂੰ ਕੁਝ ਨਹੀਂ ਸਮਝਦੇ। ਜਦ ਕਿ ਇਹਨਾਂ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਇਹੀ ਭਾਈਚਾਰਾ ਬਣਾਉਂਦਾ। ਅੱਜ ਤੁਸੀਂ ਕਿਸੇ ਕਿੱਤੇ ਤੇ ਉਂਗਲ ਚੱਕਦੇ ਹੋ, ਤੁਸੀਂ ਤੁਹਾਡੇ ਕਿਰਦਾਰ ਬਾਰੇ ਸਭ ਜਾਣਦੇ ਕਿ ਤੁਸੀਂ ਕਿਵੇਂ ਬਣੇ ਅਮੀਰ। ਜਿਹੜੇ ਕਿਰਤ ਕਰਕੇ, ਕੰਮ ਕਰਕੇ ਆਪਣੇ ਬੱਚੇ ਪਰਿਵਾਰ ਪਾਲਦੇ ਆ, ਪਰ ਉਹਨਾਂ ਤੇ ਅੱਜ ਤੁਸੀਂ ਉਹਨਾਂ ਨੂੰ ਤੁਸੀਂ ਦਾਗ ਲਾਉਣਾ ਚਾਹੁੰਦੇ ਆ, ਉਹਨਾਂ ਦੇ ਕਿੱਤੇ ਦਾ ਤੁਸੀਂ ਮਜ਼ਾਕ ਉਡਾਉਂਦੇ ਆ, ਇਹ ਆਮ ਆਦਮੀ ਪਾਰਟੀ ਕਦਾਚਿਤ ਬਰਦਾਸ਼ਤ ਨਹੀਂ ਕਰੂਗੀ।
ਜਦ ਤੱਕ ਪ੍ਰਤਾਪ ਬਾਜਵਾ ਜੀ ਮਾਫੀ ਨਹੀਂ ਮੰਗਦੇ, ਜਦ ਤੱਕ ਜਿਹੜਾ ਸਾਡਾ ਸੰਘਰਸ਼ ਆ ਜਾਰੀ ਰਹੂਗਾ। ਅੱਜ ਵੀ ਅਸੀਂ ਫਤਿਹਗੜ੍ਹ ਸਾਹਿਬ ਲਾਇਆ ਧਰਨਾ। ਜੇ ਆਉਣ ਵਾਲੇ ਟਾਈਮ 'ਚ ਮਾਫੀ ਨਹੀਂ ਮੰਗੂਗਾ, ਸਾਨੂੰ ਜਿੱਥੇ ਜਾਣਾ ਪਵੇ ਅਸੀਂ ਉੱਥੇ ਜਾ ਕੇ ਆਵਾਜ਼ ਬੁਲੰਦ ਕਰਾਂਗੇ।
ਧਰਨਾ ਕਿੱਥੇ ਦਿੱਤਾ?
ਹਾਂਜੀ।
ਧਰਨਾ ਕਿੱਥੇ ਦਿੱਤੇ ਗਏ ਸੀ?
ਧਰਨਾ
ਕਾਂਗਰਸ ਦੇ ਐਮਐਲਏ ਦੇ ਦਫ਼ਤਰ ਸਾਹਮਣੇ ਦੇ ਰਿਹਾ।
ਜੀ।
ਹੁਣ ਸਾਹਮਣੇ ਦੇ ਰਿਹਾ।
ਸਾਰੇ ਦਫ਼ਤਰ ਸਾਰੇ ਜਿਹੜੇ ਕਾਂਗਰਸ ਦੇ ਐਕਸ ਐਮਐਲਏ ਰਹੇ, ਅੱਜ ਦੇ ਰਹੇ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਇਹ ਧਰਨਾ ਅਸੀਂ ਲਾ ਰਹੇ ਹਾਂ, ਕਿਉਂਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਪੂਰਾ ਸੰਘਰਸ਼ ਕਰੂਗੀ ਜਦ ਤੱਕ ਪ੍ਰਤਾਪ ਬਾਜਵਾ ਮਾਫੀ ਨਹੀਂ ਮੰਗੂਗਾ।
ਹੁਣ ਸਾਹਮਣੇ